ਬਾਈ ਜੀ ਆਜੋ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਗੁਰਵਿੰਦਰ ਨਿਰਮਾਨ ਦੇ ਡੈਡੀ ਜੀ ਨੇ। ਮੈਂ ਆਪਣੀ ਛਾਤੀ ਤੇ ਹੱਥ ਮਾਰ ਕੇ ਕਹਿ ਸਕਦਾ ਵੀ ਅੱਖਾਂ ਬੰਦ ਕਰਕੇ ਤੁਸੀਂ ਦਵਿੰਦਰ ਨਿਰਮਾਨ ਤੋਂ ਜਾਨਵਰ ਲੈ ਲਓ। ਅਸੀਂ ਤੁਹਾਨੂੰ ਜਿਹੜੀ ਚੀਜ਼ ਦਵਾਂਗੇ, ਜਾਂ ਦਵਿੰਦਰ ਦਿੰਦਾ ਜਾਂ ਮੈਂ ਦਿੰਦਾ, ਜੇ ਤੁਸੀਂ ਉਹਨੂੰ 19 ਤੋਂ 21 ਕਰਦੇ ਹੋ ਫੇਰ ਉਹਦਾ ਵਾਧਾ ਪੱਕਾ ਮਿਲੂ।
ਹਾਂਜੀ, ਹਾਂਜੀ,
ਜੀ।
ਜੇ ਤੁਸੀਂ ਉਹਨੂੰ 21 ਤੋਂ 10 ਕਰਤਾ, ਥੱਲੇ ਅੱਧੀ ਕਰਤੀ, ਫੇਰ ਤਾਂ ਬੰਦਾ ਕੁਛ ਕਰ ਸਕਦਾ।
ਕੁਛ ਨਹੀਂ ਕਰ।
ਮੇਰੀ ਗੱਲ ਯਾਦ ਰੱਖੀ ਦਵਿੰਦਰ, ਕਾਪੀ ਪੈਨ ਚੱਕ ਲਿਆ।
ਹਾਂਜੀ
ਇਹ ਘੋੜੀ ਰਾਜਹੰਸ ਦੀ ਆ। ਲੋਕ ਜਿਸ ਦਿਨ ਇਹ ਪੰਜਾਬ ਸ਼ਿੰਗਾਰ ਤੋਂ ਬੱਚਾ ਦਊਗੀ, ਲੋਕ ਆ ਕੇ ਪਹਿਲਾਂ ਇਹਦੇ ਪੈਰੀਂ ਹੱਥ ਲਾਇਆ ਕਰਨਗੇ ਘੋੜੀ ਦੇ ਵੀ ਆਏ ਹਾਏ ਓਏ,
ਜੀ,
ਇਹਦਾ ਬਾਬਾ ਜੀ ਆਪਾਂ ਜਿੱਥੇ ਜੰਮੀ ਹੈ ਜੀ।
ਇੰਨਾ ਸੋਹਣਾ ਬੱਚਾ ਦੇਣਾ ਇਹਨੇ। ਮੇਰੀ ਗੱਲ ਯਾਦ ਰੱਖ। 3 ਕਿਲੋ ਜਿਹੜਾ ਚੋਕਰ ਆ ਉਹ ਤਾਂ 100 ਗ੍ਰਾਮ ਹੀ ਪਾਉਣਾ, ਭੁੱਕਣੀ ਆ।
ਵੀ ਉੱਤੇ ਭੁੱਕਣੀ ਆ। ਠੀਕ ਹੈ। ਸਤਿ ਸ੍ਰੀ ਅਕਾਲ ਵੀ ਦੋਸਤੋ, ਸਵਾਗਤ ਕਰਦੇ ਆ ਨਵੇਂ ਬਲੌਗ ਦੇ ਵਿੱਚ। ਤੇ ਮਿਸਤਰੀ ਨੇ ਹੋਰ ਵੀਰੇ ਕਾਇਮ ਹੋ? ਤੇ ਫਾਰਮ ਦੇ ਵਿੱਚ ਅੱਜ ਪਹੁੰਚੇ ਆ, ਫਾਰਮ ਦਿਖਾਵਾਂਗੇ ਤੁਹਾਨੂੰ। ਤਿਆਰੀਆਂ ਚੱਲੀ ਜਾਂਦੀਆਂ ਨੇ। ਤਿਆਰੀਆਂ ਕਾਹਦੀਆਂ ਚੱਲ ਰਹੀਆਂ ਨੇ? ਸਾਡੇ ਕਿਸੇ ਖਾਸ ਮਹਿਮਾਨ ਨੇ ਆਉਣਾ, ਉਹ ਤੁਹਾਨੂੰ ਆਏ ਤੋਂ ਮਿਲਾਵਾਂਗੇ। ਅੱਜ ਇੱਕ ਵਾਰੀ ਤੁਹਾਨੂੰ ਪਹਿਲਾਂ ਫਾਰਮ ਦੇ ਦਰਸ਼ਨ ਕਰਾ ਦਈਏ, ਦਿਖਾਈਏ ਆਪਾਂ ਆਪਣੇ ਜਾਨਵਰ। ਅੱਜ ਸਾਰੀਆਂ ਸਵੇਰ ਦੀ ਘੋੜੀਆਂ ਘਾੜੀਆਂ ਨਵਾਈ ਜਾਂਦੇ। ਇੱਧਰ ਮਿਸਤਰੀ ਹੁਣੀ ਕਹਿੰਦੇ ਵੀ ਅਸੀਂ ਵੀ ਦਰਵਾਜ਼ਾ ਫਿੱਟ ਕਰ ਦਈਏ। ਤੇ ਵਧੀਆ ਦੇਖੋ ਇੱਧਰੋਂ ਸਾਰੀ ਮੱਛਰਦਾਨੀ ਲਾਤੀ ਸੀਗੀ, ਮੱਛਰ ਬਹੁਤ ਹੋ ਗਿਆ। ਜਿੱਦੇ ਕੋਈ ਪ੍ਰੋਗਰਾਮ ਹੁੰਦਾ ਜਾਂ ਕਿਸੇ ਖਾਸ ਮਹਿਮਾਨ ਨੇ ਆਉਣਾ ਹੁੰਦਾ, ਉਦੋਂ ਤਾਂ ਬਈ ਸਾਰੇ ਇਕੱਠੇ ਹੋ ਜਾਂਦੇ ਆ। ਤੇ ਪਵਨ ਖੜੀ ਆ ਆਪਣੀ, ਇਹ ਘੋੜੀ ਆਪਾਂ ਸੁੰਦਰੀ ਨਵੀਂ ਲੈ ਕੇ ਆਂਦੀ ਆ। ਤੇ ਇਹ ਸ਼ੰਦਾ, ਇੱਧਰ ਯੁਗਨੀ, ਰਾਣੋ, ਇੱਧਰ ਆਪਣੀ ਬਿੱਲੋ। ਆ ਸਾਰੀ ਰਾਹਦਾਰੀ ਹੋ ਗਈ ਬਾਈ ਹਜੇ ਤਾਂ, ਯਾਨੀ ਕਿ ਵੀ ਆਹ ਗੇਟ ਫਿੱਟ ਕਰਨਾ ਅੱਜ ਬਾਈ ਉਹਨਾਂ ਨੇ। ਹੋ ਮੁੱਛ ਫੁੱਟਦੀ ਸੀ ਹਿੱਕ ਵਿੱਚ ਜ਼ੋਰ ਵਾਲਾ ਸੀ
ਕਿਤੇ ਐ ਨਾ ਸਮਝਿਓ ਮੁੰਡਾ ਫੇਰ ਬਾਹਰ ਜਾ ਰਿਹਾ ਇਹ ਰਿਸ਼ਤਾ ਨਹੀਂ ਹੈਗਾ ਆਪਣਾ।
ਜੀ। ਤੇ ਫਿਰ ਕਿੰਨੇ ਕ ਟਾਈਮ ਤੱਕ ਮਹਿਮਾਨ ਪਹੁੰਚਣ ਵਾਲੇ ਆ ਸਰ? ਇਹ ਵੀ ਘਰ ਸਾਰਾ ਟਿਪ ਟੌਪ ਹੋ ਗਿਆ ਅੱਜ ਮੀਂਹ ਪੈਣ ਕਰਕੇ। ਮੀਂਹ ਪੈਣ ਕਰਕੇ ਵਿਹੜਾ ਬੂੜਾ ਐ ਸਾਫ਼ ਹੋ ਗਿਆ। ਇੱਧਰ ਮੱਝਾਂ, ਇਹ ਫਾਰਮ ਦੇ ਵਿੱਚ ਇਹਨਾਂ ਨੂੰ ਲੈ ਜਾਂਗੇ ਆਪਾਂ। ਹੋ ਜਾਣ ਦੋ ਡਨ ਕੰਮ। ਤੁਹਾਨੂੰ ਪਰਾਂ ਘੋੜੀਆਂ ਦਿਖਾਉਣਾ। ਬਸ਼ੇਰੀ ਇੱਕ ਹੋਰ ਲਈ ਆ ਆਪਾਂ ਨੇ। ਕੀ ਗੱਲ ਭਲਵਾਨ ਜੀ, ਥੱਕ ਗਏ? ਤੇ ਆਹ ਫਿਰਦੀ ਆ ਸਕੂਨ ਆਪਣੀ, ਆਹ ਫਿਰਦਾ ਰਾਵਣ। ਤੇ ਬਾਬਾ ਜੀ ਇਹ ਸੀਗੀਆਂ ਆਪਣੀਆਂ ਵਛੇਰੀਆਂ ਦੋ, ਇੱਕ ਡੱਬ ਵਾਲੀ ਵਾਲੇ ਸੁਲਤਾਨ ਦੀ ਆ ਤੇ ਇੱਕ ਸੂਰਜ ਦੀ ਆ। ਠੀਕ ਆ ਜੀ। ਤੇ ਆ ਗਈ ਆਪਣੀ ਘੋੜੀ ਮਹਿਬੂਬ, ਆ ਗਈ ਆਪਣੀ ਬਰਾਊਨੀ, ਇਹ ਘੋੜੀ ਆ ਗਈ ਆਪਣੀ ਨੂਰੀ। ਇਹ ਘਰੇ ਮਤਲਬ ਉੱਧਰ ਖੜੀਆਂ ਨੇ ਘੋੜੀਆਂ, ਜਿੰਨਾ ਟਾਈਮ ਆਪਣਾ ਫਾਰਮ 'ਚ ਬਣਦਾ ਨਹੀਂਗਾ ਕੰਪਲੀਟ, ਉਹਨਾਂ ਟਾਈਮ ਇਹ ਘਰੇ ਰਹਿੰਦੀਆਂ ਨੇ। ਜਿੰਨੇ ਕੁ ਨਾਗ ਇੱਧਰ ਆ, ਉਨੇ ਕੁ ਫਾਰਮ ਦੇ ਵਿੱਚ ਆ, ਕਬੂਤਰ ਕੋਠੇ ਤੇ ਆ।
ਚਲੋ ਜੀ ਚਲੋ।
ਵੀ ਹੁਣ ਬਾਬਾ ਜੀ ਨੂੰ ਦਿਖਾਉਣ ਚੱਲੇ ਆਪਾਂ ਫਾਰਮ ਦੇ ਵਿੱਚ ਜਾਨਵਰ।
ਬਹੁਤ ਜ਼ਿਆਦਾ ਮਿਹਨਤ ਆ ਵੀਰੇ ਤੇਰੀ।
ਹਾਂਜੀ।
ਤੇ ਸੱਚ ਪੁੱਛੇ ਦਵਿੰਦਰ, ਚਲੋ ਘੋੜੀਆਂ ਤਾਂ ਆਪਾਂ ਪਹਿਲਾਂ ਤੋਂ ਰੱਖਦੇ ਆ, ਜਿਹੜਾ ਵਪਾਰ ਆ ਮੈਂ ਤੈਨੂੰ ਦੇਖ ਕੇ ਲੱਗਿਆ ਕਰਨ।
ਠੀਕ ਹੈ ਬਾਬਾ ਜੀ। ਆਪਾਂ ਸਾਫ ਸੁਥਰਾ ਕਰਦੇ ਹਾਂ, ਜਿਵੇਂ ਤੁਸੀਂ ਵੀ ਗੱਲ ਕਹਿ ਦਿੰਦੇ ਹੁੰਦੇ ਹੋ ਵੀ ਬੰਦੇ ਤੋਂ ਦੇਖ ਕੇ ਮੁੱਲ ਲਾਉਂਦੇ ਨੇ ਲੋਕ, ਹਨਾ ਜੀ? ਆਪਾਂ ਕੀ ਕਰਦੇ ਵੀ ਜਿਹੜਾ ਮਰਜ਼ੀ ਫੋਨ ਕਰਦੇ, ਆਪਾਂ ਜਾਨਵਰ ਦਾ ਮੁੱਲ ਲਾਉਣੇ ਆ।
ਚੀਜ਼ ਦਾ ਮੁੱਲ ਹੋਣਾ ਚਾਹੀਦਾ।
ਹਾਂਜੀ।
ਹੁਣ ਮੰਨ ਲਓ ਵੀ ਅਸੀਂ ਇੱਕ ਬਸ਼ੇਰੀ ਵੇਚੀ ਆ ਦੋਸਤੀ ਦੀ।
ਜੀ।
ਤੇ ਉਹ ਅਰਬਾਂਪਤੀ ਲਈ ਵੀ ਦੋਸਤੀ ਦੀ ਆ।
ਜੀ।
ਉਹ ਕਰੋੜਪਤੀ ਲਈ ਵੀ ਦੋਸਤੀ ਦੀ ਆ।
ਜੀ।
ਜੇ ਹੁਣ ਆਪਾਂ ਕਹਿੰਦੇ ਵੀ ਮੁੱਲ ਫੋਨ ਤੇ ਦੱਸਾਂਗੇ, ਉਹ ਫਿਰ ਅਗਲਾ ਕੀ ਕਰਦਾ, ਜੇ ਗਾਹਕ ਵੱਡਾ ਹੈ, ਤਕੜਾ,
ਤਾਂ ਰੇਟ ਚੱਕ ਦਿੰਦੇ ਆ।
ਜੇ ਘੱਟ ਆ ਤਾਂ ਰੇਟ, ਚੀਜ਼ ਦਾ ਰੇਟ ਇੱਕੋ ਹੀ ਹੋਣਾ ਚਾਹੀਦਾ, ਚਾਹੇ ਉਹ ਵੱਧ ਆ, ਆਏਂ ਆ, ਚਲੋ ਬੰਦਾ ਗਰੀਬ।
ਨਾਲੇ ਹੁਣ ਲੋਕ ਸਿਆਣੇ ਹੋ ਗਏ ਜੀ, ਮਾਲ ਦਾ ਮੁੱਲ ਹੀ ਵਿਕਦਾ।
ਬਿਲਕੁਲ।
ਜੇ ਅੱਜ ਵਿੱਚ,
ਹਾਂ। ਇਹ ਦੇਖੋ ਜੀ, ਮੈਂ ਹੁਣ ਤਿੰਨ ਕੁ ਜਾਨਵਰਾਂ ਦੀ ਪਾਈ ਆ।
ਜੀ।
ਦੋ ਜਾਨਵਰ ਤਾਂ ਘੰਟੇ ਘੰਟੇ ਤੇ ਵਿਕ ਗਏ।
ਜੀ।
ਉਹ ਆ ਨੁਕਰਾ ਘੋੜਾ, ਇਹ ਮੈਨੂੰ ਪਿੱਛੋਂ ਆਇਆ।
ਜੀ, ਆ ਤੁਸੀਂ ਦੱਸਦੇ ਵੀ ਮੇਰੇ ਦੋਸਤ ਦਾ।
ਹਾਂ, ਮੇਰੇ ਦੋਸਤ ਨੇ ਭੇਜਿਆ।
ਹਾਂਜੀ।
ਇਹ ਨਹੀਂ ਤਾਂ ਜਿਹੜੀਆਂ ਮਾਰਵਾੜੀ ਵਛੇਰੀਆਂ ਘੋੜੀਆਂ ਘੰਟੇ ਘੰਟੇ 'ਚ ਵਿਕਦੀਆਂ ਨੇ, ਜੇ ਰੇਟ ਸਾਫ ਸੁਥਰਾ।
ਠੀਕ ਹੈ ਜੀ।
ਹਾਂ, ਸਾਫ ਸੁਥਰਾ ਕੰਮ ਇਹ ਤਾਂ ਮੈਂ, ਆਜੋ ਬਾਈ ਜੀ, ਆਜੋ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਦਵਿੰਦਰ ਨਿਰਮਾਨ ਦੇ ਡੈਡੀ ਜੀ ਨੇ। ਤੇ ਮਤਲਬ ਕਿ ਵੀਰੇ, ਮੈਂ ਆਪਣੀ ਛਾਤੀ ਤੇ ਹੱਥ ਮਾਰ ਕੇ ਕਹਿ ਸਕਦਾ ਵੀ ਅੱਖਾਂ ਬੰਦ ਕਰਕੇ ਤੁਸੀਂ ਦਵਿੰਦਰ ਨਿਰਮਾਨ ਤੋਂ ਜਾਨਵਰ ਲੈ ਲਓ। ਜਾਨਵਰ ਤੁਹਾਡੇ ਘਰੇ ਖੜੂਗਾ ਨਹੀਂ, ਜੇ ਕਢਾਉਣਾ ਇਹਨੇ ਫੇਰ ਘਰੋਂ ਬਾਹਰੋਂ ਬਾਹਰ ਕਢਾ।
ਆਪਾਂ ਵਾਧਾ ਦੇ ਕੇ ਵੀ ਵਾਪਸ ਲੈਣ ਦੀ ਹਿੰਮਤ ਰੱਖਦੇ ਹਾਂ ਜੀ।
ਤੇ ਇਸ ਕਰਕੇ ਬਾਈ ਜੀ ਤੇ ਮੈਂ ਗਾਰੰਟੀ ਲੈਣਾ ਦਵਿੰਦਰ ਦੀ ਵੀ ਤੁਹਾਨੂੰ ਚੀਜ਼ ਗਲਤ ਨਹੀਂ ਮਿਲੂਗੀ, ਇਹ ਮੈਂ ਲਿਖ ਕੇ ਤੁਹਾਨੂੰ ਦੇ ਦੂੰਗਾ।
ਸ਼ੁਕਰੀਆ ਬਾਬਾ ਜੀ।
ਬਣ ਰਹੀ ਹੈ ਜੀ, ਹਨਾ?
ਹਾਂਜੀ।
ਜਿੰਨੇ ਅੱਜ ਤੱਕ ਜਾਨਵਰ ਦਿੱਤੇ ਨੇ, ਅਸੀਂ ਨੇ ਇੱਕ ਵੀ ਜਾਨਵਰ ਵਾਲਾ ਵਿੱਚ ਕਮੈਂਟ ਕਰਦੇ ਵੀ ਅਸੀਂ ਦੁਬਾਰਾ ਵਾਪਸ
ਹਾਂਜੀ,
ਜੇ ਅਗਲਾ ਕਹਿੰਦਾ ਵੀ ਮਹਿੰਗਾ ਲੱਗਦਾ ਸੀ, ਆਪ ਵਾਧੇ ਨਾਲ ਵਾਪਸ ਲਿਆਏ ਜੀ।
ਵੀ ਤੈਂ ਭਾਈ ਸੇਵਾ ਕਰੀ ਆ, ਤੇਰਾ ਵਾਧਾ ਲੈ
ਜੇ ਹੁਣ ਵਾਧਾ ਲੈ ਲਓ। ਜੇ ਹੁਣ ਆਪਣੇ ਤੋਂ ਮੰਨ ਲਓ ਕੋਈ 3 ਲੱਖ ਦੀ ਘੋੜੀ ਲੈ ਗਿਆ।
ਹਾਂਜੀ।
ਹੁਣ ਜਾ ਕੇ ਉਹਨੇ 5-7 ਕਿਲੋ ਭਾਰ ਵਧਾਤਾ, ਫਿਰ ਤਾਂ ਆਪਾਂ ਉਹਨੂੰ 3.40 ਦੀ ਵੀ ਕਢਾ ਦਾਂਗੇ।
ਜੀ, ਜੀ, ਜੀ।
ਜੇ ਅਗਲੇ ਨੇ ਭਾਰ 1 ਕੁਇੰਟਲ ਤੋੜਤਾ, ਆਪਾਂ ਨੂੰ ਕਹੇ ਤੂੰ 3 ਦੀ ਲਿਆਂਦੀ ਆ, ਫਿਰ ਤਾਂ ਉਹਨੇ 2 ਦੀ ਵੀ ਨਹੀਂ ਵਿਕਣੀ। ਇਹ ਚੀਜ਼ ਆ ਵੀ ਸੰਭਾਲ ਤੇ ਕੰਮ ਆ। ਅਸੀਂ ਤੁਹਾਨੂੰ ਜਿਹੜੀ ਚੀਜ਼ ਦਵਾਂਗੇ, ਜਾਂ ਦਵਿੰਦਰ ਦਿੰਦਾ ਜਾਂ ਮੈਂ ਦਿੰਦਾ, ਜੇ ਤੁਸੀਂ ਉਹਨੂੰ 19 ਤੋਂ 21 ਕਰਦੇ ਹੋ, ਫਿਰ ਉਹਦਾ ਵਾਧਾ ਪੱਕਾ ਮਿਲੂ।
ਹਾਂਜੀ।
ਜੀ।
ਜੇ ਤੁਸੀਂ ਉਹਨੂੰ 21 ਤੋਂ 10 ਕਰਤਾ, ਥੱਲੇ ਅੱਧੀ ਕਰਤੀ, ਫਿਰ ਤਾਂ ਬੰਦਾ ਕੁਛ ਕਰ ਜਾਣੀ ਅੱਖਾਂ ਬੰਦ ਕਰਕੇ ਜਾਨਵਰ ਦਵਿੰਦਰ ਤੋਂ ਲਓ।
ਕੁਛ ਨਹੀਂ ਕਰ ਸਕਦਾ।
ਤੇ ਆਪਣਾ ਮੇਰਾ ਮਾਸੀ ਦਾ ਮੁੰਡਾ ਸਕੀ ਦਾ, ਤੇ ਆਪਣਾ ਪੂਰਾ ਵਿਸ਼ਵਾਸ ਨਾਲ, ਭਰੋਸੇ ਨਾਲ। ਨਹੀਂ ਬੰਦਾ ਵਪਾਰੀ ਦਾ ਵਪਾਰੀ ਤੇ ਲੱਗਦਾ। ਤੇ ਮੈਂ ਤਾਂ ਚਲੋ ਹੈ ਨਹੀਂ ਹਜੇ ਪਤਾ ਆਪਣਾ।
ਆਪਾਂ ਤਾਂ ਸ਼ੌਂਕੀਆ ਤੌਰ ਤੇ ਹੀ ਕੰਮ ਕਰਦੇ ਹਾਂ
ਜੀ। ਵੀ ਇਹ ਇੱਕੋ ਹੀ ਸ਼ਖਸ ਆ ਜਿਹਦੀ ਮੈਂ ਗਾਰੰਟੀ ਲੈ ਸਕਦਾ ਇੰਡੀਆ 'ਚ ਵੀ ਜਿਹੜਾ ਰੇਟ ਚੀਜ਼ ਦਾ ਲਾਊਗਾ, ਚੰਗੀ ਸਾਫ ਸੁਥਰੀ ਚੀਜ਼ ਦਊਗਾ, ਉਹ ਦਵਿੰਦਰ ਹੀ ਆ।
ਧੰਨਵਾਦ ਜੀ, ਧੰਨਵਾਦ।
ਜਮੀ ਦੇਸੀ ਜੀ ਲੱਖਾਂ ਰੁਪਏ ਜੰਮੇ ਵਾਲੀ ਆ। ਤੈਨੂੰ ਮੈਂ ਬਸ਼ੇਰਾ ਦਿਖਾਵਾਂ, ਐਂ ਦਾ ਕੰਨ ਆ, ਇਹ ਇੰਨਾ ਵੀ ਕੰਨ ਆ, ਮੱਥੇ ਐਨ ਪੂਰਾ ਬਲੇਜ਼, ਮੈਂ ਫੋਟੋ ਮੰਗਾਉਣਾ।
ਇਹ ਇਸੇ ਘੋੜੇ ਦੀ ਬੱਚੀ ਹੈ।
ਨਾਲ ਨਾਲ ਰਾਤ
ਦੂਰ ਹੋ ਜਾ।
ਘੋੜੀ ਦੀ ਬਾਕੀ ਜਿਹੜਾ ਵੀ ਜਿਹੋ ਜਿਹਾ ਘੋੜਾ ਪਵਾ ਦੇ।
ਪਹਿਲੀ ਵਾਰੀ ਬੱਚਾ ਦੇਣਾ, ਹਲੇ ਦੋ ਦੰਦ ਹੈ।
ਨੀਤ ਤੋਂ ਮੁਰਾਦਾਂ ਹੁੰਦੀਆਂ ਵੀ ਆਪਣੀ ਨੀਤ ਸਾਫ਼ ਆ।
ਹਾਂਜੀ, ਜੇ ਕਿਸੇ ਦਾ ਚੰਗਾ ਸੋਚਾਂਗੇ ਤਾਂ ਆਪਣਾ ਹੋਊਗਾ ਜੀ।
ਇਹ ਕਿਹੜੇ ਘੋੜੇ ਦਾ ਬਛੇਰਾ?
ਹਾਲੇ 11 ਮਹੀਨੇ ਦਾ ਹੋਇਆ ਜੀ ਇਹ, ਆ ਪਰਸੋਂ ਚੌਥੇ।
ਠੀਕ ਠੀਕ।
ਇਹ ਘਰੇ ਤਿਆਰ ਕਰੀ ਜਾਂਦੇ ਆ।
ਇਹਨੂੰ ਕਰੋ ਤਿਆਰ, ਸਹੀ ਗੱਲ।
ਆਹ ਨੁਕਰਾ ਪਾ ਲਈਏ ਇੱਕ ਅੱਧਾ। ਇਹਦਾ ਬਹੁਤ ਸਬਰ ਰੱਖਿਆ ਜੀ, ਇਹਦਾ ਬਿਮਾਰ ਹੋ ਗਿਆ। ਹਾਂ ਨਾ, ਕੰਨਾਂ ਤੇ ਥੋੜੇ ਬਹੁਤੇ ਆ। ਹਾਂ, ਇਹ ਤਾਂ ਮਤਲਬ
ਫੁਲਕਾਰੀ ਤਾਂ ਬਾਬਾ ਜੀ ਆਏਂ ਆ ਵੀ ਕਢਾਉਣੀ ਨਹੀਂ ਹੈਗੀ।
ਕਢਾਉਣੀ ਨਹੀਂ ਹੁਣ।
ਤੇ ਉੱਥੇ ਮੱਝਾਂ ਰੱਖ ਲਾਂਗੇ ਪਿੱਛੇ।
ਬਰੀਡਿੰਗ ਦਾ ਸਬਰ ਥੋੜਾ ਜ਼ਿਆਦਾ ਸਬਰ। ਪੂਰ ਵੱਟ ਤੀ ਤੁਸੀਂ।
ਜਦੇ ਲੱਤ ਧਰ ਦੇ।
ਜੇ ਤੁਹਾਡੀ ਅੱਖਾਂ ਪਰੇ ਨੇ ਫੇਰ ਕੋਈ ਉਹ ਨਹੀਂ, ਅੱਖ 'ਚ ਅੱਖ ਰੱਖੋ।
ਉਧਰੋਂ ਹੋ ਜਾ ਪੁੱਤ, ਉਹ ਦੂਜੇ ਤੇ ਚਲਿਆ ਜਾ।
ਬਹੁਤ ਜ਼ਿਆਦਾ ਵਧੀਆ ਵੀਰੇ ਦਵਿੰਦਰ, ਬਹੁਤ ਜ਼ਿਆਦਾ ਵਧੀਆ। ਉੱਤੋਂ ਮੈਂ ਤੁਹਾਨੂੰ ਦੱਸਦਾ ਵੀ ਦਵਿੰਦਰ, ਤੂੰ ਖੁਦ ਫੈਨ ਆ ਪੰਜਾਬ ਸ਼ਿੰਗਾਰ ਦਾ ਤੇ ਰਿਜ਼ਲਟ ਤੁਸੀਂ ਵੇਖਿਆ ਸਾਰੇ। ਗੱਭਣ ਆ ਪੰਜਾਬ ਸ਼ਿੰਗਾਰ ਤੋਂ ਹੀ?
ਗੱਭਣ ਆ ਜੀ, ਹਾਂ।
ਤੇ ਬਾਈ ਜੀ ਬਹੁਤ ਜ਼ਿਆਦਾ ਚੰਗੀ ਘੋੜੀ ਆ, ਬਲੱਡ ਲਾਈਨ ਦੀ ਘੋੜੀ ਆ। ਸ਼ਾਨ ਘੋੜਾ ਜਿਹੜਾ ਇੰਡੀਆ ਦਾ ਲੈਜੈਂਡ ਘੋੜਾ, ਜਿਹਦੇ ਉੱਪਰ ਮਾਰਵਾੜੀ ਦੇ ਵਿੱਚ ਸ਼ਾਨ ਤੋਂ ਉੱਪਰ ਕੋਈ ਘੋੜਾ ਨਹੀਂ ਹੋਇਆ। ਸਾਹ ਪੀਕ ਤੇ ਸ਼ਾਨ ਤੀ ਸਿਰੇ, ਮਤਲਬ ਐਂਡ ਹੋਇਆ ਜਿਹੜਾ। ਹਾਂ, ਮੇਰੀ ਗੱਲ ਯਾਦ ਰੱਖੀਂ ਦਵਿੰਦਰ।
ਹਾਂਜੀ।
ਕਾਪੀ ਪੈਨ ਚੱਕ ਲਿਆ। ਇਹ ਘੋੜੀ ਰਾਜਹੰਸ ਦੀ ਆ 100%। ਜੇ ਰਾਜਹੰਸ ਦੀ ਆ ਨਾ,
ਹਾਂਜੀ,
ਇਹਦਾ
ਤਾਂ ਲੋਕ ਜਿਸ ਦਿਨ ਇਹ ਪੰਜਾਬ ਸ਼ਿੰਗਾਰ ਤੋਂ ਬੱਚਾ ਦਊਗੀ, ਲੋਕ ਆ ਕੇ ਪਹਿਲਾਂ ਇਹਦੇ ਪੈਰੀਂ ਹੱਥ ਲਾਇਆ ਕਰਨਗੇ ਘੋੜੀ ਦੇ ਵੀ ਆਏ ਹਾਏ ਓਏ।
ਇਹਦਾ ਬਾਬਾ ਜੀ
ਇੰਨਾ ਸੋਹਣਾ ਬੱਚਾ ਦੇਣਾ ਇਹਨੇ, ਮੇਰੀ ਗੱਲ ਯਾਦ।
ਜਿੱਥੇ ਜੰਮੀ ਹੈ ਜੀ, ਜਿੱਥੋਂ ਮੇਟ ਹੋਈ ਆ, ਉਹਦਾ ਵੀ ਪ੍ਰੂਫ ਦੇ ਦਿਆਂਗੇ ਵੀ ਆਹ ਬੰਦੇ ਦੇ ਘਰੇ ਜੰਮੀ ਆ।
ਮੈਂ ਕਹਿਣਾ ਸਿਰਾ ਲੱਗ ਚਲ ਆਹ ਦੋ ਘੋੜੀਆਂ ਆਪਾਂ ਕਿਹੜਾ ਕੋਈ ਲਾਲਚ ਆ ਵੀ ਵੇਚਣੀ ਆ, ਆਪਾਂ ਤਾਂ ਰੱਖਣੀ ਹੀ ਆ।
ਰੱਖਣੀ ਆਪਾਂ ਤਾਂ ਬਰੀਡਿੰਗ ਕਰਨ ਵਾਸਤੇ ਹੀ ਉਹ ਕਰਿਆ ਜੀ।
ਬਿਲਕੁਲ ਬਿਲਕੁਲ।
ਨਾ ਤਾਂ ਬਾਬਾ ਜੀ ਐਵੇਂ ਦੀਆਂ ਰੋਜ਼ ਮਿਲਣ।
ਮਿਲਣ।
ਹਨਾ ਜੀ, ਚਾਹੇ ਕਿੰਨੀ ਆਪਾਂ ਫਿਰ ਲਈਏ।
ਸਹੀ ਗੱਲ ਆ। ਨਹੀਂ ਮਿਲਦੀਆਂ ਵੀਰੇ।
ਵੱਡੇ ਫਾਰਮਾਂ 'ਚ ਖੜੀਆਂ ਨੇ, ਓਨੇ ਆਪਾਂ ਤੋਂ ਪੈਸੇ ਨਹੀਂ ਭਰੇ ਜਾਂਦੇ।
ਪੈਸੇ ਨਹੀਂ ਭਰੇ ਜਾਂਦੇ।
ਇਹ ਆ ਗਈ ਜੀ ਆਪਣੀ ਰਾਣੋ। ਇਹ ਪਾਰਸ ਭੁੱਲਰ ਤੋਂ ਹੁਣ ਗੱਭਣ ਆ ਜੀ ਰਾਣੋ।
ਜਿਹੜੇ ਪੇਟ ਦੇ ਅੰਦਰ ਪਾਣੀ ਹੁੰਦਾ, ਜਿਉਂ ਉਹ ਸੋਖ ਲੈਂਦੇ ਨੇ।
ਠੀਕ ਹੈ ਜੀ।
ਉਹ ਵੀ ਡਰਾਈ ਕਰ ਦਿੰਦੇ ਨੇ ਘੋੜੀ ਨੂੰ।
ਠੀਕ ਹੈ ਜੀ।
ਛੋਲੇ, ਮੂੰਗੀ।
ਹਾਂਜੀ।
ਇਹ ਦੋ ਚੀਜ਼ਾਂ ਸਿਆਲ ਦੇ ਵਿੱਚ, ਮੋਠ ਤੇ ਬਾਜਰਾ।
ਦੋ ਫਾੜ ਕਰਾ ਕੇ ਫਿਰ?
ਨਾ।
ਅੱਛਾ।
ਇਦਾਂ ਹੀ ਛੋਲੇ ਮੂੰਗੀ ਤਾਂ ਹੁਣ ਗਰਮੀ 'ਚ ਉਬਾਲਣੀ ਆ।
ਠੀਕ ਹੈ ਜੀ।
ਰਿੰਨਣੀ ਆ, ਵਿੱਚ ਥੋੜਾ ਜਿਹਾ ਨਮਕ ਪਾ ਕੇ, ਥੋੜਾ ਜਿਹਾ ਤੇਲ ਲਾ ਕੇ ਛੋਲੇ ਸਾਰਿਆਂ ਨੂੰ, ਤੇਲ ਲਾ ਕੇ ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਰਿੰਨਣਾ ਛੋਲੇ ਤੇ ਮੂੰਗੀ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਮੰਨ ਲਓ ਵੀ ਆਪਾਂ ਨੇ 10 ਕਿਲੋ ਦਾਣਾ ਭਿਉਣਾ 20 ਜਾਨਵਰਾਂ ਦਾ।
ਠੀਕ ਹੈ ਜੀ।
8 ਕਿਲੋ ਛੋਲੇ ਹੋ ਗਏ, 2 ਕਿਲੋ ਮੂੰਗੀ ਹੋ ਗਈ, ਉਹ ਭਿਉਂਤੇ ਆਪਾਂ ਨੇ, ਉਹ ਉਬਾਲ ਲਏ ਤੇ ਦੋ ਆਈਟਮਾਂ ਹੋ ਗਈਆਂ। ਇਹਦੇ ਵਿੱਚ ਪਾਉਣੀ ਆ ਜਮੀ ਪ੍ਰੈਸ ਕਰੀ ਹੋਈ, ਜਿਉਂ ਰਹਿਣ ਦਿਓ, ਜਮੀ ਪ੍ਰੈਸ ਕਰੀ ਹੋਈ। ਜਿਵੇਂ ਆਪਾਂ 3 ਕਿਲੋ ਦਾਣਾ ਪਾਉਣਾ ਕਿਸੇ ਜਾਨਵਰ ਨੂੰ, ਉਹਨੂੰ 2 ਕਿਲੋ ਹੋ ਗਏ ਛੋਲੇ ਤੇ ਮੂੰਗੀ ਉਬਲੀ ਹੋਈ, ਕਿਲੋ ਹੋ ਗਈ ਜਮੀ, 3 ਕਿਲੋ।
ਠੀਕ ਹੈ ਜੀ।
ਜਿਹੜਾ ਚੋਕਰ ਆ ਉਹ ਤਾਂ 100 ਗ੍ਰਾਮ ਹੀ ਪਾਉਣਾ।
ਵੀ ਉੱਤੇ ਭੁੱਕਣੀ ਹੈ।
ਭੁੱਕਣੀ ਆ।
ਠੀਕ ਹੈ।
ਨਾ ਨਾ, ਸਿੰਪਲ ਕੱਲਾ ਦਾਣਾ ਰਿੰਨ ਕੇ।
ਅੱਛਾ ਜੀ।
ਉਹਦੇ ਵਿੱਚ ਜਮੀ ਪਾਓ। ਜਦੋਂ ਸਿਆਲ ਆ ਗਿਆ ਫਿਰ ਬਹੁਤ ਆਈਟਮਾਂ ਪੈਣਗੀਆਂ। ਸਿਆਲ 'ਚ ਤਾਂ ਫਿਰ ਇਹਦੇ ਵਿੱਚ ਮੂੰਗੀ, ਮੋਠ, ਬਾਜਰਾ ਤੇ ਮੱਕੀ ਤਾਂ ਰਹਿਣ ਦੋ ਚੱਲ।
ਠੀਕ ਹੈ ਜੀ।
ਸੋਇਆਬੀਨ ਵੀ ਪੈ ਸਕਦੀ ਆ, ਹੁਣ ਵੀ ਪੈ ਸਕਦੀ ਸੋਇਆਬੀਨ ਤਾਂ, ਪਰ ਉਹਨੂੰ ਰਹਿਣ ਦਿੰਦੇ ਆ। ਤੇ ਸਿਆਲ 'ਚ ਬਸ ਮੂੰਗੀ, ਮੋਠ, ਬਾਜਰਾ ਤੇ ਛੋਲੇ ਵਿੱਚ ਜਮੀ।
ਠੀਕ ਹੈ।
ਚੋਕਰ ਤਾਂ ਜਮੀ ਭੁੱਕਣਾ ਹੀ ਆ, ਜਾਂ ਤੇਲ ਤੂਲ ਦੇਣਾ ਘੋੜੀ ਨੂੰ ਚੋਕਰ 'ਚ।
ਸਮਝ ਗਿਆ ਜੀ ਮੈਂ।
ਚੋਕਰ ਦਾ ਬੰਨ ਬਹੁਤ ਭੈੜਾ, ਇਹ ਚੀਜ਼ਾਂ ਨੇ।
ਤੇਲ ਤਾਂ ਆਹੀ ਮੌਸਮ ਦੇ ਵਿੱਚ ਚੱਲੂਗਾ।
ਸ਼ਾਈਨ ਬਹੁਤ ਹਾਂ, ਤੇਲ ਸਰੋਂ ਦਾ ਤੇਲ ਹੁਣ ਚੱਲੂਗਾ, ਗਾਹਾਂ ਜਾ ਕੇ ਸਿਆਲ 'ਚ ਆਪਣਾ ਤਿਲਾਂ ਦਾ।
ਹੋ ਗਿਆ।
ਹਾਂ, ਦੇਸੀ ਘਿਓ ਤਾਂ ਗਰਮੀ ਸਰਦੀ ਦੋਨਾਂ 'ਚ ਹੀ ਦੇ ਸਕਦੇ ਆ। ਦੇਣਾ ਕਿਵੇਂ ਆ? ਜਿਹੜਾ ਦੇਸੀ ਘਿਓ ਦੇਣਾ ਉਹ ਰਾਤ ਨੂੰ ਜਿਵੇਂ ਆਪਾਂ ਚੂਰੀ ਆਪਾਂ ਕੁੱਟਦੇ ਆ, ਬਸ 10 ਰੋਟੀਆਂ ਦੀ ਇੱਕ ਘੋੜੀ ਨੂੰ 150 ਗ੍ਰਾਮ ਘਿਓ, 10 ਰੋਟੀਆਂ, ਇੰਨੀ ਚੌੜੀ ਕਰਨਾ।
ਡੇਲੀ ਦੇਣਾ ਜਾਂ ਹਫ਼ਤੇ 'ਚ ਕਿੰਨੇ ਵਾਰ?
ਨਾ ਨਾ, ਡੇਲੀ ਦੋ।
ਠੀਕ ਹੈ।
ਹਾਂ, ਜਿਹਨੂੰ ਤਿਆਰ, ਜਿਵੇਂ ਹੁਣ ਉਹ ਪੰਜਾਬ ਸ਼ਿੰਗਾਰ ਤੋਂ ਗੱਭਣ ਹੈ, ਹਾਂ, ਉਹਨੂੰ 10 ਰੋਟੀਆਂ ਤੇ ਵਿੱਚ 150 ਗ੍ਰਾਮ ਦੇਸੀ ਘਿਓ, ਉਹ ਉਹਨੂੰ ਦੇਣਾ ਸ਼ੁਰੂ ਕਰੋ, ਇੱਥੇ ਆ ਜੂਗੀ ਤਿਆਰ ਹੋ ਕੇ। ਹਾਂ।
ਵਛੇਰੇ ਨੂੰ ਕੀ ਦਈਏ ਜੀ?
ਜਿਹੜਾ ਪਰਾਂ ਖੜਾ?
ਹਾਂ, ਨੁਕਰਾ।
ਕਿੰਨੇ ਉਮਰ ਹੋ ਗਈ ਇਹਦੀ?
11 ਮਹੀਨੇ ਦੀ।
11 ਮਹੀਨਿਆਂ ਦੀ। ਤੇ ਬਸ ਉਹਨੂੰ ਆਹੀ ਛੋਲੇ ਤੇ ਮੂੰਗੀ ਤੇ ਵਿੱਚ ਜਮੀ, ਇਹਦਾ ਦਾਣਾ ਹੋ ਗਿਆ ਦੋ ਟਾਈਮ।
ਠੀਕ ਹੈ ਜੀ।
ਬਾਕੀ ਖੱਬਲ ਪਾਓ। ਉਸ ਤੋਂ ਬਾਅਦ ਉਹਨੂੰ ਵੀ ਜਿਹੜੀ ਆਹ ਰਾਤ ਨੂੰ 10 ਰੋਟੀਆਂ ਦੀ ਚੂਰੀ, ਦੇਸੀ ਘਿਓ ਦੀ ਚੂਰੀ ਹੀ ਜਾਨਵਰ ਨੂੰ ਸਿਰੇ ਕਰਦੀ ਆ, ਸਿਰਾ ਲਾ ਦਿੰਦੀ ਆ ਮਤਲਬ।
ਵਰਤ ਕੇ ਦੇਖਦੇ ਹਾਂ।
ਬਸ ਮੈਂ ਕਹਿੰਦਾ ਯਾਰ, ਚੂਰੀ ਤੂੰ ਬੰਦੇ ਨੂੰ ਪਾ ਕੇ ਤਾਂ ਦੇਖ ਤੂੰ। ਚੂਰੀ ਤਾਂ ਇੱਕ ਉਹ ਚੀਜ਼ ਆ ਜਿਹੜੀ ਬਿਲਕੁਲ ਜਿਹਤੇ ਮੋਹਰ ਲੱਗੀ ਹੋਈ ਆ ਵੀ ਭੈਣ ਚੋ ਸਿਰੇ ਹੀ ਕਰਾਉਂਦੀ ਆ, ਚਾਹੇ ਭਲਵਾਨ, ਭਲਵਾਨ ਚੂਰੀ ਹੀ ਖਾਂਦੇ ਆ। ਠੀਕ ਆ, ਜਿਹੜੇ ਜਾਨਵਰ ਨੂੰ ਰਾਜੀ ਕਰਨਾ, ਜਿਹੜੇ ਨੂੰ ਪਤਲਾ ਕਰਨਾ ਉਹਨੂੰ ਨਹੀਂ।
ਠੀਕ ਹੈ ਜੀ।
ਹਾਂ, ਜਿਹਨੂੰ ਰਾਜੀ ਕਰਨਾ ਉਹਨੂੰ ਚੂਰੀ।
ਸਮਝ ਗਏ ਜੀ।
ਗੁੱਡ ਫੈਟ ਆ, ਦੇਸੀ ਘਿਓ ਗੁੱਡ ਫੈਟ ਆ, ਨਾ ਕਿ।